One and only Avtar
ਚੱਕ ਦੇ ਕੜੇ ਤੋਂ, ਚੱਕ ਦੇ ਕੜੇ ਤੋਂ, ਚੱਕ ਦੇ ਕੜੇ ਤੋਂ ਕੌਲਾ, ਤੂੰ ਬਣ ਜੱਟ ਮੌਲਾ, ਤੂੰ ਬਣ ਜੱਟ ਮੌਲਾ। ਚੱਕ ਦੇ ਕੜੇ ਤੋਂ ਕੌਲਾ, ਤੂੰ ਬਣ ਜੱਟ ਮੌਲਾ, ਤੂੰ ਬਣ ਜੱਟ ਮੌਲਾ। ਚੱਕ ਦੇ ਕੜੇ ਤੋਂ, ਚੱਕ ਦੇ ਕੜੇ ਤੋਂ, ਚੱਕ ਦੇ ਕੜੇ ਤੋਂ, ਚੱਕ ਦੇ ਕੜੇ ਤੋਂ। ਧਰਤੀ 'ਚ ਗੋਡਾ ਮਾਰ ਧਰਤੀ ਨੂੰ ਫਾੜ ਦੇ, ਚੰਦ ਦੇ ਲਵੇ ਤੂੰ ਇੱਕ ਨਵਾਂ ਚੰਦ ਚਾੜ ਦੇ, ਚਾੜ ਦੇ, ਚਾੜ ਚਾੜ ਦੇ, ਚਾੜ ਦੇ। ਧਰਤੀ 'ਚ ਗੋਡਾ ਮਾਰ ਧਰਤੀ ਨੂੰ ਫਾੜ ਦੇ, ਚੰਦ ਦੇ ਲਵੇ ਤੂੰ ਇੱਕ ਨਵਾਂ ਚੰਦ ਚਾੜ ਦੇ। ਦਿਨ ਚੜ੍ਹਦੇ ਬੇਸ਼ੱਕ ਪੈ ਜੇ ਰੌਲਾ, ਚੜ੍ਹਦੇ ਬੇਸ਼ੱਕ ਪੈ ਜੇ ਰੌਲਾ, ਤੂੰ ਬਣ ਜੱਟ ਮੌਲਾ, ਤੂੰ ਬਣ ਜੱਟ ਮੌਲਾ। ਚੱਕ ਦੇ ਕੜੇ ਤੋਂ ਕੌਲਾ, ਤੂੰ ਬਣ ਜੱਟ ਮੌਲਾ, ਤੂੰ ਬਣ ਜੱਟ ਮੌਲਾ। ਚੱਕ ਦੇ ਕੜੇ ਤੋਂ ਕੌਲਾ, ਤੂੰ ਬਣ ਜੱਟ ਮੌਲਾ, ਤੂੰ ਬਣ ਜੱਟ ਮੌਲਾ। ਮਾਰਦੇ ਘੋੜੇ ਨੂੰ ਅੱਡੀ ਲਾਵੇਂ ਕਾਤੋਂ ਦੇਰੀਆਂ, ਕਰਦੇ ਨੇ ਸੱਜਣ ਉਡੀਕਾਂ ਅੱਜ ਤੇਰੀਆਂ, ਤੇਰੀਆਂ ਤੇਰੀ ਤੇਰੀਆਂ ਤੇਰੀਆਂ। ਮਾਰਦੇ ਘੋੜੇ ਨੂੰ ਅੱਡੀ ਲਾਵੇਂ ਕਾਤੋਂ ਦੇਰੀਆਂ, ਕਰਦੇ ਨੇ ਸੱਜਣ ਉਡੀਕਾਂ ਅੱਜ ਤੇਰੀਆਂ। ਉੱਡੀ ਅੰਬਰਾਂ 'ਚ ਬਣ ਕੇ ਬਰੋਲਾ, ਉੱਡੀ ਅੰਬਰਾਂ 'ਚ ਬਣ ਕੇ ਬਰੋਲਾ, ਤੂੰ ਬਣ ਜੱਟ ਮੌਲਾ, ਤੂੰ ਬਣ ਜੱਟ ਮੌਲਾ। ਚੱਕ ਦੇ ਕੜੇ ਤੋਂ ਕੌਲਾ, ਤੂੰ ਬਣ ਜੱਟ ਮੌਲਾ, ਤੂੰ ਬਣ ਜੱਟ ਮੌਲਾ। ਚੱਕ ਦੇ ਕੜੇ ਤੋਂ ਕੌਲਾ, ਤੂੰ ਬਣ ਜੱਟ ਮੌਲਾ, ਤੂੰ ਬਣ ਜੱਟ ਮੌਲਾ। ਕਿਹੜੀਆਂ ਸੋਚਾਂ ਦੇ ਵਿੱਚ ਚਾਫੜੇ ਚ ਡੁੱਬਿਆ, ਯਾਦਾਂ ਵਾਲਾ ਤੀਰ ਜੰਗ ਸੀਨੇ ਵਿੱਚ ਖੁੱਬਿਆ, ਖੁੱਬਿਆ, ਖੁੱਬੇ ਖੁੱਬਿਆ ਖੁੱਬਿਆ। ਕਿਹੜੀਆਂ ਸੋਚਾਂ ਦੇ ਵਿੱਚ ਤਾਰੀ ਅੱਜ ਡੁੱਬਿਆ, ਯਾਦਾਂ ਵਾਲਾ ਤੀਰ ਅਵਤਾਰ ਦੇ ਆ ਖੁੱਬਿਆ। ਨੈਣਾਂ ਦੀ ਸ਼ਰਾਬ ਵਾਲਾ ਤੌਲਾ, ਨੈਣਾਂ ਦੀ ਸ਼ਰਾਬ ਵਾਲਾ ਤੌਲਾ, ਤੂੰ ਬਣ ਜੱਟ ਮੌਲਾ, ਤੂੰ ਬਣ ਜੱਟ ਮੌਲਾ। ਚੱਕ ਦੇ ਕੜੇ ਤੋਂ ਕੌਲਾ, ਤੂੰ ਬਣ ਜੱਟ ਮੌਲਾ, ਤੂੰ ਬਣ ਜੱਟ ਮੌਲਾ। ਚੱਕ ਦੇ ਕੜੇ ਤੋਂ ਕੌਲਾ, ਤੂੰ ਬਣ ਜੱਟ ਮੌਲਾ, ਤੂੰ ਬਣ ਜੱਟ ਮੌਲਾ। ਤੂੰ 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 ਬਣ ਜੱਟ, ਬਣ ਜੱਟ, ਬਣ ਜੱਟ, ਬਣ ਜੱਟ ਮੌਲਾ, ਤੂੰ ਬਣ ਜੱਟ ਮੌਲਾ। ਤੂੰ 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 ਬਣ ਜੱਟ, ਤੂੰ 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 ਬਣ ਜੱਟ ਮੌਲਾ, ਤੂੰ ਬਣ ਜੱਟ ਮੌਲਾ।